ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਅੱਜ ਦੀ ਆਪਣੀ ਨਵੀਂ ਕਹਾਣੀ ਵਿੱਚ। ਉਮੀਦ ਕਰਦੀ ਹਾਂ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਜੇਕਰ ਕਹਾਣੀ ਵਧੀਆ ਲੱਗੇ ਤਾਂ ਕਮੈਂਟ ਬਾਕਸ ਵਿੱਚ ਆਪਣੀ ਰਾਏ ਜ਼ਰੂਰ ਦੇਣਾ ਜੀ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ, ਤਾਂ ਕਿ ਆਉਣ ਵਾਲੀਆਂ ਕਹਾਣੀਆਂ ਤੁਹਾਡੇ ਤੱਕ ਟਾਈਮ ਨਾਲ ਪਹੁੰਚ ਜਾਣ। ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਮਾਂ, ਭਾਬੀ ਤਾਂ ਖੈਰ ਬੇਗਾਨੀ ਆ, ਬੇਗਾਨੇ ਘਰ ਤੋਂ ਆਈ ਆ, ਪਰ ਮਾਂ ਤੂੰ ਤਾਂ ਮੇਰੀ ਮਾਂ ਆ ਨਾ। ਨੀਤੂ ਨੂੰ ਆਪਣੇ ਲਈ ਤਾਂ ਨਹੀਂ, ਪਰ ਆਪਣੇ ਪਤੀ ਲਈ ਬਹੁਤ ਬੁਰਾ ਲੱਗ ਰਿਹਾ ਸੀ। ਇੰਨੀ ਬੇਇੱਜ਼ਤੀ ਸ਼ਾਇਦ ਉਹ ਆਪਣੇ ਪੇਕਿਆਂ ਵਿੱਚ ਆਪਣੀ ਬਰਦਾਸ਼ਤ ਕਰ ਵੀ ਲੈਂਦੀ, ਪਰ ਵਿਨੋਦ ਦੀ ਬਿਲਕੁਲ ਨਹੀਂ। ਜਦੋਂ ਮਾਂ ਨੇ ਹੱਥ ਖੜ੍ਹੇ ਕਰ ਦਿੱਤੇ ਤੇ ਘਰ ਵਿੱਚ ਕਿਸੇ ਦੀ ਹਿੰਮਤ ਨਾ ਹੋਈ ਕੋਮਲ ਨੂੰ ਕੁਝ ਕਹਿਣ ਦੀ, ਤਾਂ ਰੋਂਦੇ ਹੋਏ ਨੀਤੂ ਨੇ ਕਿਹਾ, ਮਾਂ ਮੈਂ ਜਾ ਰਹੀ ਹਾਂ। ਅਸਲ ਵਿੱਚ ਨੀਤੂ ਦੇ ਵਿਆਹ ਨੂੰ ਹਜੇ ਛੇ ਮਹੀਨੇ ਹੀ ਹੋਏ ਸੀ। ਬਹੁਤ ਹੀ ਸੋਹਣੀ ਪਰ ਥੋੜ੍ਹੀ ਜਿਹੀ ਲਾਪਰਵਾਹ ਨੀਤੂ ਪੇਕਿਆਂ ਵਿੱਚ ਇਵੇਂ ਪਲੀ ਵੱਡੀ ਹੋਈ ਸੀ, ਜਿੱਥੇ ਉਹਦੇ ਕੋਲੋਂ ਕਦੀ ਵੀ ਭਾਂਡੇ ਨਹੀਂ ਧੁਵਾਏ ਗਏ ਸੀ। ਝਾੜੂ ਫੜਨਾ ਤਾਂ ਮੰਨੋ ਜਿਵੇਂ ਗੁਨਾਹ ਸੀ ਤੇ ਰੋਟੀ ਬਣਾਉਣ ਤੋਂ ਚੰਗਾ ਉਹਨੂੰ ਲੱਗਦਾ ਸੀ ਆਨਲਾਈਨ ਖਾਣਾ ਆਰਡਰ ਕਰਨਾ। ਤੇ ਵਿਨੋਦ ਉਹਦਾ ਪਤੀ ਸਿੱਧਾ ਸਾਦਾ ਜਿਹਾ ਸੱਚਾ ਜ਼ਿੰਮੇਵਾਰ ਇਨਸਾਨ ਆਪਣੇ ਮਾਂ ਪਿਓ ਤੇ ਭਰਾ ਦੇ ਨਾਲ ਰਹਿੰਦਾ ਸੀ। ਵਿਆਹ ਦੇ ਬਾਅਦ ਜਦੋਂ ਨੀਤੂ ਨੂੰ ਘਰ ਦੇ ਕੰਮ ਕਰਨੇ ਪਏ, ਸਵੇਰ ਦੀ ਚਾਹ, ਨਾਸ਼ਤਾ ਬਣਾਉਣਾ, ਰਸੋਈ ਦੀ ਸਾਫ਼ ਸਫਾਈ, ਝਾੜੂ ਪੋਚਾ, ਤਾਂ ਇਹ ਸਭ ਉਹਦੇ ਲਈ ਕਿਸੇ ਜੰਗ ਦੇ ਮੈਦਾਨ ਵਰਗਾ ਸੀ। ਅਕਸਰ ਉਹ ਆਪਣੀ ਸੱਸ ਤੇ ਜਠਾਣੀ ਨਾਲ ਕੰਮ ਨੂੰ ਲੈ ਕੇ ਲੜ ਪੈਂਦੀ। ਮੈਂ ਕੋਈ ਨੌਕਰ ਨਹੀਂ ਆ, ਵਿਆਹ ਕਰਕੇ ਇੱਜ਼ਤ ਨਾਲ ਇਸ ਘਰ ਦੀ ਬਹੂ ਬਣ ਕੇ ਆਈ ਹਾਂ, ਨਾ ਕਿ ਨੌਕਰਾਣੀ। ਜਦੋਂ ਵੇਖੋ ਉਦੋਂ ਛੋਟੀ ਸਮਝ ਕੇ ਸਾਰੇ ਮੇਰੇ ਕੋਲੋਂ ਘਰ ਦਾ ਕੰਮ ਕਰਵਾਉਂਦੇ ਰਹਿੰਦੇ ਆ। ਇੱਕ ਦਿਨ ਜਦੋਂ ਨੀਤੂ ਨੂੰ ਉਹਦੀ ਸੱਸ ਨੇ ਕਿਸੇ ਕੰਮ ਲਈ ਬੁਲਾਇਆ ਤਾਂ ਨੀਤੂ ਉਹਦੇ ਉੱਤੇ ਭੜਕ ਉੱਠੀ। ਮਾਂ ਜੀ, ਮੈਂ ਕੋਈ ਤੁਹਾਡੀ ਇਕਲੌਤੀ ਬਹੂ ਤਾਂ ਨਹੀਂ ਆ, ਤੁਹਾਡੀ ਆਪਣੀ ਵੱਡੀ ਬਹੂ ਵੀ ਨੂੰ ਵੀ ਤਾਂ ਕੋਈ ਜ਼ਿੰਮੇਵਾਰੀ ਦੇ ਦਿਆ ਕਰੋ। ਸਾਰਾ ਦਿਨ ਮੈਨੂੰ ਹੀ ਆਵਾਜ਼ ਕਿਉਂ ਲਾਉਂਦੇ ਰਹਿੰਦੇ ਹੋ? ਨੀਤੂ ਦੀ ਗੱਲ ਸੁਣ ਕੇ ਉਹਦੀ ਸੱਸ ਹੈਰਾਨੀ ਨਾਲ ਉਹਨੂੰ ਵੇਖਦੇ ਹੋਏ ਕਹਿੰਦੀ ਆ, ਛੋਟੀ ਬਹੂ, ਇਹ ਤੂੰ ਕਿਹੋ ਜਿਹੀਆਂ ਗੱਲਾਂ ਕਰ ਰਹੀ ਆਂ? ਤੇਰੇ ਆਉਣ ਤੋਂ ਪਹਿਲਾਂ ਘਰ ਦਾ ਸਾਰਾ ਕੰਮ ਉਹਨੇ ਇਕੱਲੀ ਨੇ ਇਕੱਲੀ ਨੇ ਹੀ ਤਾਂ ਸਾਂਭਿਆ ਸੀ, ਤੇ ਹੁਣ ਤਾਂ ਉਹ ਤੇਰੇ ਨਾਲ ਲਗਾਤਾਰ ਲੱਗੀ ਰਹਿੰਦੀ ਆ, ਫਿਰ ਵੀ ਤੂੰ ਇੰਨਾ ਕਿਉਂ ਉਹਦੇ ਨਾਲ ਚਿੜ ਕੇ ਬੋਲਦੀ ਆ? ਵੱਡੀ ਆ ਉਹ ਤੇ ਤੇਰੀ ਜਠਾਣੀ ਆ, ਥੋੜ੍ਹੀ ਜਿਹੀ ਇੱਜ਼ਤ ਨਾਲ ਗੱਲ ਕਰਿਆ ਕਰ। ਬਸ ਆਪਣੀ ਸੱਸ ਦੇ ਮੂੰਹੋਂ ਆਪਣੀ ਜਠਾਣੀ ਦੀ ਤਾਰੀਫ਼ ਸੁਣ ਕੇ ਜਿਵੇਂ ਨੀਤੂ ਦੇ ਅੰਦਰ ਤਾਂ ਅੱਗ ਹੀ ਲੱਗ ਗਈ ਸੀ। ਇੱਕ ਦਿਨ ਤਾਂ ਉਹਨੇ ਹੱਦ ਹੀ ਕਰ ਦਿੱਤੀ। ਰੋਜ਼-ਰੋਜ਼ ਦੇ ਕੰਮ ਤੋਂ ਡਰ ਕੇ ਉਹ ਸਵੇਰੇ-ਸਵੇਰੇ ਹੀ ਚੁੱਪਚਾਪ ਆਪਣਾ ਬੈਗ ਚੁੱਕ ਕੇ ਆਪਣੇ ਪੇਕੇ ਚਲੀ ਗਈ ਤੇ ਪੇਕੇ ਆ ਕੇ ਰੋਂਦੇ ਹੋਏ ਆਪਣੀ ਮਾਂ ਪਿਓ ਨੂੰ ਕਹਿਣ ਲੱਗੀ, ਮੈਂ ਕੀ ਕਰਾਂ ਮੰਮੀ, ਉੱਥੇ ਕੰਮ ਦਾ ਇੰਨਾ ਬੋਝ ਆ ਕਿ ਮੈਂ ਤੁਹਾਨੂੰ ਦੱਸ ਨਹੀਂ ਸਕਦੀ। ਮੇਰੀ ਸੱਸ ਤਾਂ ਜਿਵੇਂ ਮੇਰੀ ਬੌਸ ਹੀ ਬਣ ਗਈ ਆ ਤੇ ਜਠਾਣੀ ਉਹ ਤਾਂ ਕੋਈ ਕੰਮ ਹੀ ਨਹੀਂ ਕਰਦੀ, ਸਾਰਾ ਕੰਮ ਮੈਨੂੰ ਇਕੱਲੀ ਨੂੰ ਹੀ ਕਰਨਾ ਪੈਂਦਾ ਆ। ਨੀਤੂ ਨੂੰ ਰੋ ਰੋ ਕੇ ਆਪਣਾ ਦੁੱਖ ਦੱਸਦੇ ਹੋਏ ਵੇਖ ਕੇ ਉਹਦਾ ਮਾਂ-ਪਿਓ ਉਹਦੀਆਂ ਗੱਲਾਂ ਤੇ ਵਿਸ਼ਵਾਸ ਕਰਕੇ ਉਹਦੇ ਸਹੁਰਿਆਂ ਨੂੰ ਕੋਸਣ ਲੱਗੇ। ਪਰ ਉੱਥੇ ਕੋਈ ਹੋਰ ਵੀ ਸੀ ਜਿਹਨੂੰ ਨੀਤੂ ਦੀਆਂ ਗੱਲਾਂ ਤੇ ਭੋਰਾ ਵੀ ਵਿਸ਼ਵਾਸ ਨਹੀਂ ਸੀ, ਤੇ ਉਹ ਵੀ ਨੀਤੂ ਦੀ ਭਾਬੀ ਕੋਮਲ। ਕੋਮਲ ਸ਼ਾਂਤ, ਸੁਲਝੀ ਹੋਈ ਤੇ ਸਮਝਦਾਰ ਕਿਸਮ ਦੀ ਔਰਤ ਸੀ। ਉਹਨੂੰ ਨੀਤੂ ਦੀ ਹਰਕਤ ਬਾਰੇ ਚੰਗੀ ਤਰ੍ਹਾਂ ਪਤਾ ਸੀ। ਕੋਮਲ ਨੂੰ ਨੀਤੂ ਦੇ ਉੱਤੇ ਭੋਰਾ ਵੀ ਭਰੋਸਾ ਨਹੀਂ ਸੀ, ਕਿਉਂਕਿ ਨੀਤੂ ਸ਼ੁਰੂ ਤੋਂ ਹੀ ਕੰਮਚੋਰ ਸੀ। ਉਹਦੇ ਕੋਲੋਂ ਬਸ ਜਿੰਨੀਆਂ ਗੱਲਾਂ ਕਰਵਾਉਣੀਆਂ ਆ ਕਰਵਾ ਲਓ, ਤੇ ਉਹਦੀਆਂ ਗੱਲਾਂ ਵਿੱਚ ਜ਼ਿਆਦਾ ਫਸਦੇ ਸੀ ਉਹਦੇ ਮਾਂ-ਬਾਪ, ਜਿਹੜੇ ਧੀ ਦੇ ਝੂਠੇ ਹੰਝੂਆਂ ਨੂੰ ਸੱਚ ਮੰਨ ਬਹਿੰਦੇ ਤੇ ਸਹੁਰਿਆਂ ਨੂੰ ਬੁਰਾ ਭਲਾ ਕਹਿ ਕੇ ਧੀ ਨੂੰ ਪੇਕੇ ਰੱਖਦੇ ਸੀ। ਹਰ ਦੂਜੇ ਤੀਜੇ ਮਹੀਨੇ ਇਹੋ ਹੁੰਦਾ ਸੀ, ਜੇ ਨੀਤੂ ਦੋ ਮਹੀਨੇ ਸਹੁਰੇ ਰਹਿੰਦੀ ਤਾਂ ਚਾਰ ਮਹੀਨੇ ਪੇਕੇ। ਇਹ ਲਗਭਗ ਨੀਤੂ ਦੀ ਇੱਕ ਆਦਤ ਜਿਹੀ ਬਣ ਗਈ ਸੀ। ਕਰੀਬ ਹੌਲੀ-ਹੌਲੀ ਨੀਤੂ ਨੂੰ ਪੇਕੇ ਆਏ ਹੋਏ ਪੰਦਰਾਂ ਦਿਨ ਹੋ ਗਏ। ਇਹਨਾਂ ਪੰਦਰਾਂ ਦਿਨਾਂ ਵਿੱਚ ਵਿਨੋਦ ਨੇ ਨੀਤੂ ਨੂੰ ਕਈ ਵਾਰ ਫੋਨ ਵੀ ਕੀਤਾ, ਉਹਨੂੰ ਵਾਪਸ ਆਉਣ ਲਈ ਵੀ ਕਿਹਾ, ਪਰ ਨੀਤੂ ਵਿਨੋਦ ਨੂੰ ਹਮੇਸ਼ਾ ਚੁੱਪ ਕਰਾ ਦਿੰਦੀ। ਵਿਨੋਦ, ਮੈਂ ਆ ਜੂੰਗੀ, ਇੰਨਾ ਕਿਉਂ ਪਰੇਸ਼ਾਨ ਹੋ ਰਹੇ ਹੋ ਤੁਸੀਂ? ਇਵੇਂ ਲੱਗ ਰਿਹਾ ਹੈ ਜਿਵੇਂ ਤੈਨੂੰ ਖਾਣਾ ਨਹੀਂ ਮਿਲਦਾ। ਤੇਰੀ ਮਾਂ ਤੇ ਭਾਬੀ ਹੈਗੀ ਆ ਤਾਂ ਹੈ ਤੇਰੇ ਕੋਲ। ਵਿਨੋਦ ਦੇ ਲੱਖ ਸਮਝਾਉਣ ਤੇ ਵੀ ਨੀਤੂ ਸਮਝਣ ਨੂੰ ਤਿਆਰ ਨਾ ਹੁੰਦੀ। ਪੇਕਿਆਂ ਵਿੱਚ ਪਈ ਪਈ ਨੀਤੂ ਸਾਰਾ ਦਿਨ ਟੀਵੀ ਵੇਖਦੀ, ਕੋਮਲ ਦੇ ਹੱਥੋਂ ਗਰਮਾ ਗਰਮ ਪਰੌਂਠੇ ਤੇ ਚਾਹ ਪੀਂਦੀ ਤੇ ਸਾਰਾ ਦਿਨ ਫੋਨ ਵਿੱਚ ਇੰਸਟਾਗ੍ਰਾਮ ਤੇ ਰੀਲਾਂ ਬਣਾਉਂਦੀ। ਬਸ ਇਹੋ ਸੀ ਉਹਦੀ ਉਹਦੀ ਆਪਣੀ ਦੁਨੀਆ। ਹੌਲੀ ਹੌਲੀ ਇੱਕ ਮਹੀਨਾ ਲੰਘ ਗਿਆ। ਨੀਤੂ ਆਪਣੇ ਸਹੁਰੇ ਵਾਪਸ ਨਹੀਂ ਗਈ। ਪਰ ਇੱਕ ਦਿਨ ਕੋਮਲ ਦੇ ਵਿਨੋਦ ਫੋਨ ਤੇ ਵਿਨੋਦ ਦਾ ਫੋਨ ਆਇਆ। ਪਤਾ ਨਹੀਂ ਵਿਨੋਦ ਨੇ ਕੋਮਲ ਨੂੰ ਕੀ ਕਿਹਾ ਕਿ ਅਗਲੇ ਦਿਨ ਤੋਂ ਹੀ ਕੋਮਲ ਦੇ ਤਾਂ ਸੁਰ ਹੀ ਬਦਲ ਗਏ। ਸਵੇਰੇ ਉੱਠਦਿਆਂ ਹੀ ਕੋਮਲ ਨੇ ਨੀਤੂ ਨੂੰ ਕਿਹਾ, ਨੀਤੂ ਚੱਲ ਉੱਠ, ਬਹੁਤ ਸੌਂ ਲਿਆ ਤੂੰ, ਹੁਣ ਝਾੜੂ ਲਾ ਦੇ ਤੇ ਮੈਂ ਹਜੇ ਖਾਣਾ ਵੀ ਬਣਾਉਣਾ ਆ ਤਾਂ ਸਬਜ਼ੀ ਵੀ ਕੱਟਣ ਵਾਲੀ ਆ ਹਲੇ। ਭਾਬੀ ਦੀ ਗੱਲ ਸੁਣ ਕੇ ਨੀਤੂ ਹੈਰਾਨੀ ਨਾਲ ਉਹਨੂੰ ਵੇਖਣ ਲੱਗੀ। ਭਾਬੀ, ਮੈਂ ਝਾੜੂ ਲਾਵਾਂ? ਨੀਤੂ ਨੇ ਇਵੇਂ ਕਿਹਾ ਜਿਵੇਂ ਉਹਨੂੰ ਆਪਣੇ ਕੰਨਾਂ ਤੇ ਵਿਸ਼ਵਾਸ ਹੀ ਨਾ ਹੋ ਰਿਹਾ ਹੋਵੇ ਕਿ ਕੋਮਲ ਉਹਨੂੰ ਝਾੜੂ ਲਾਉਣ ਨੂੰ ਕਹਿ ਰਹੀ ਸੀ। ਨੀਤੂ ਦੀ ਗੱਲ ਸੁਣ ਕੇ ਲਾਪਰਵਾਹੀ ਜਿਹੀ ਨਾਲ ਕੋਮਲ ਨੇ ਕਿਹਾ, ਨੀਤੂ ਤੈਨੂੰ ਹੀ ਕਹਿ ਰਹੀ ਹਾਂ, ਕਿਸੇ ਦਾ ਨਾਮ ਹੈ ਇੱਥੇ ਨੀਤੂ ਹੋਰ? ਤਾਂ ਕੋਮਲ ਦੀ ਗੱਲ ਸੁਣ ਕੇ ਪਰੇਸ਼ਾਨ ਹੁੰਦੇ ਹੋਏ ਨੀਤੂ ਨੇ ਕਿਹਾ, ਪਰ ਭਾਬੀ ਮੈਂ ਮੈਂ ਤਾਂ ਮਹਿਮਾਨ ਆਈ ਹਾਂ ਨਾ।
ਫਿਰ ਮੈਂ ਕਿਵੇਂ ਝਾੜੂ ਲਾ ਸਕਦੀ ਆਂ? ਮਹਿਮਾਨ? ਕੋਮਲ ਨੇ ਹਲਕੀ ਜਿਹੀ ਮੁਸਕਾਨ ਵਿੱਚ ਤਿੱਖਾਪਨ ਲਿਆਉਂਦੇ ਹੋਏ ਕਿਹਾ, ਨੀਤੂ, ਤੈਨੂੰ ਆਏ ਹੋਏ ਪੂਰਾ ਇੱਕ ਮਹੀਨਾ ਹੋਣ ਵਾਲਾ ਆ। ਹੁਣ ਤੂੰ ਹੋਰ ਰੂਮ ਸਰਵਿਸ ਨਹੀਂ ਲੈ ਸਕਦੀ, ਕਿਉਂਕਿ ਤੇਰੇ ਜਾਣ ਦਾ ਤਾਂ ਕੁਝ ਪਤਾ ਹੀ ਨਹੀਂ ਆ। ਇਸ ਲਈ ਘਰ ਦੇ ਕੰਮ ਵਿੱਚ ਹੀ ਥੋੜ੍ਹੀ ਮਦਦ ਕਰ ਦਿਆ ਕਰ। ਕੋਮਲ ਦੀ ਗੱਲ ਸੁਣ ਕੇ ਨੀਤੂ ਤਿਲਮਿਲਾ ਜਿਹੀ ਗਈ, ਪਰ ਬੋਲੀ ਕੁਝ ਨਾ। ਚੁੱਪਚਾਪ ਉੱਠ ਕੇ ਮਾਂ ਦੇ ਕਮਰੇ ਵਿੱਚ ਜਾਣ ਲੱਗੀ ਤਾਂ ਕਿ ਭਾਬੀ ਦੀ ਸ਼ਿਕਾਇਤ ਮਾਂ ਨੂੰ ਕਰ ਸਕੇ, ਕਿ ਉਦੋਂ ਹੀ ਨੀਤੂ ਦੇ ਉੱਤੇ ਜਿਵੇਂ ਇੱਕ ਹੋਰ ਬੰਬ ਫਟਿਆ। ਪਤੀ ਦੀ ਐਂਟਰੀ ਤੇ ਕੋਮਲ ਦੀ ਗੇਮ ਸ਼ੁਰੂ। ਦਰਵਾਜ਼ੇ ਦੀ ਬੈਲ ਵੱਜੀ ਤਾਂ ਨੀਤੂ ਫਟਾਫਟ ਦਰਵਾਜ਼ਾ ਖੋਲ੍ਹਣ ਗਈ ਤਾਂ ਸਾਹਮਣੇ ਵਿਨੋਦ ਖੜ੍ਹਾ ਸੀ। ਨੀਤੂ ਨੂੰ ਬਿਨਾਂ ਵੇਖੇ ਹੀ ਵਿਨੋਦ ਬੋਲ ਪਿਆ, ਮੰਮੀ ਪਾਪਾ ਘਰ ਨਹੀਂ ਆ, ਤਾਂ ਮੈਂ ਸੋਚਿਆ ਕਿ ਮੈਂ ਵੀ ਇੱਥੇ ਰਹਿਣ ਆ ਜਾਵਾਂ ਕੁਝ ਦਿਨ, ਥੋੜ੍ਹਾ ਮੈਨੂੰ ਵੀ ਆਰਾਮ ਮਿਲ ਜੂਗਾ। ਵਿਨੋਦ ਦੀ ਗੱਲ ਸੁਣ ਕੇ ਨੀਤੂ ਹੱਕੀ ਬੱਕੀ ਜਿਹੀ ਰਹਿ ਗਈ। ਕੀ ਮਤਲਬ? ਤੂੰ ਇੱਥੇ ਕਿਉਂ ਆਇਆ ਆ ਵਿਨੋਦ? ਹੁਣ ਜਾ ਕੇ ਵਿਨੋਦ ਨੇ ਨੀਤੂ ਨੂੰ ਧਿਆਨ ਨਾਲ ਵੇਖਿਆ ਸੀ ਤੇ ਉਹਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਬੜੇ ਹੀ ਪਿਆਰ ਨਾਲ ਬੋਲਿਆ, ਕਿਉਂਕਿ ਤੂੰ ਵੀ ਤਾਂ ਆਈ ਆ ਇੱਥੇ ਕੰਮ ਤੋਂ ਥੱਕ ਕੇ, ਤਾਂ ਮੈਂ ਵੀ ਆਫਿਸ ਦੇ ਤੇ ਘਰ ਦੇ ਰੋਜ਼-ਰੋਜ਼ ਦੇ ਤਾਨਿਆਂ ਕੋਲੋਂ ਥੱਕ ਕੇ ਆ ਗਿਆ ਕਿ ਤੇਰੀ ਪਤਨੀ ਜਦੋਂ ਵੇਖੋ ਉਦੋਂ ਪੇਕੇ ਰਹਿੰਦੀ ਆ, ਤੈਨੂੰ ਟਾਈਮ ਤੇ ਕੌਣ ਖਾਣਾ ਪਾਣੀ ਦਵੇ ਪਰੋਸ ਕੇ। ਬਸ ਇਸੇ ਲਈ ਮੈਂ ਵੀ ਆ ਗਿਆ, ਤੇ ਵੈਸੇ ਵੀ ਤੇਰੇ ਬਿਨਾਂ ਮੇਰਾ ਦਿਲ ਨਹੀਂ ਲੱਗਦਾ। ਖਾਣਾ ਪਾਣੀ ਵੀ ਮੈਨੂੰ ਭਾਬੀ ਤੇ ਮਾਂ ਕੋਲੋਂ ਮੰਗ ਮੰਗ ਕੇ ਖਾਣਾ ਪੈਂਦਾ ਆ, ਜਿਹੜਾ ਮੈਨੂੰ ਚੰਗਾ ਨਹੀਂ ਲੱਗਦਾ। ਇਸ ਲਈ ਹੁਣ ਜੇ ਤੂੰ ਉੱਥੇ ਜਾਏਂਗੀ ਫਿਰ ਹੀ ਮੈਂ ਵੀ ਜਾਊਂਗਾ, ਉਦੋਂ ਤੱਕ ਮੈਂ ਵੀ ਸਹੁਰੇ ਰਹਿ ਕੇ ਸੇਵਾ ਦਾ ਆਨੰਦ ਲਊਂਗਾ। ਕਹਿੰਦੇ ਹੋਏ ਵਿਨੋਦ ਨੀਤੂ ਦੇ ਮੰਮੀ ਤੇ ਪਾਪਾ ਕੋਲ ਬਹਿ ਕੇ ਗੱਲਾਂ ਕਰਨ ਲੱਗਦਾ ਆ। ਵਿਨੋਦ ਦੇ ਆਉਣ ਨਾਲ ਨੀਤੂ ਪਰੇਸ਼ਾਨ ਹੋ ਗਈ ਸੀ। ਫਿਰ ਵੀ ਉਹਨੇ ਸੋਚਿਆ ਹੋ ਸਕਦਾ ਆ ਵਿਨੋਦ ਇੱਕ ਦੋ ਦਿਨ ਵਿੱਚ ਚਲਿਆ ਜਾਵੇ, ਇਸ ਲਈ ਉਹ ਸ਼ਾਂਤ ਬੈਠੀ ਰਹੀ। ਪਰ ਹੌਲੀ-ਹੌਲੀ ਕਰਕੇ ਹੁਣ ਵਿਨੋਦ ਨੂੰ ਇੱਕ ਹਫ਼ਤਾ ਹੋ ਗਿਆ, ਘਰ ਜਾਣ ਦਾ ਉਹ ਨਾਂ ਹੀ ਨਹੀਂ ਲੈ ਰਿਹਾ ਸੀ। ਤਾਂ ਨੀਤੂ ਨੇ ਉਹਨੂੰ ਕਿੰਨੀ ਵਾਰ ਸਮਝਾਇਆ, ਵਿਨੋਦ ਚੰਗਾ ਨਹੀਂ ਲੱਗਦਾ ਇਵੇਂ, ਤੂੰ ਮੇਰੇ ਪੇਕੇ ਆ ਕੇ ਬੈਠਾ ਆ, ਚਾਰ ਲੋਕ ਵੇਂਹਦੇ ਹੋਣਗੇ ਜਾਂ ਸੁਣਦੇ ਹੋਣਗੇ ਤਾਂ ਉਹਨਾਂ ਨੂੰ ਅਜੀਬ ਲੱਗਦਾ ਹੋਊਗਾ, ਤੂੰ ਪਲੀਜ਼ ਆਪਣੇ ਘਰ ਚਲਿਆ ਜਾ। ਨੀਤੂ ਦੀ ਗੱਲ ਸੁਣ ਕੇ ਵਿਨੋਦ ਮੁਸਕਰਾਉਂਦੇ ਹੋਏ ਬੋਲਿਆ, ਨਹੀਂ ਨੀਤੂ, ਜਦੋਂ ਤੱਕ ਤੂੰ ਨਹੀਂ ਜਾਏਂਗੀ ਉਦੋਂ ਤੱਕ ਮੈਂ ਵੀ ਨਹੀਂ ਜਾਊਂਗਾ ਤੇ ਜਦੋਂ ਜਦੋਂ ਤੂੰ ਇੱਥੇ ਆਏਂਗੀ, ਉਦੋਂ ਮੈਂ ਵੀ ਆਇਆ ਕਰੂੰਗਾ। ਹੁਣ ਮੈਂ ਤੈਨੂੰ ਇਕੱਲੀ ਨੂੰ ਇੱਕ ਮਿੰਟ ਵੀ ਨਹੀਂ ਛੱਡੂੰਗਾ। ਪਤੀ ਦੀ ਗੱਲ ਸੁਣ ਕੇ ਨੀਤੂ ਹੱਕੀ ਬੱਕੀ ਜਿਹੀ ਰਹਿ ਗਈ। ਇਧਰ ਕੋਮਲ ਨੇ ਇੱਕ ਹਫ਼ਤੇ ਤੱਕ ਤਾਂ ਵਿਨੋਦ ਦੀ ਆਓ ਭਗਤ ਕੀਤੀ, ਚੰਗੀ ਤਰ੍ਹਾਂ ਸੇਵਾ ਕੀਤੀ, ਤਰ੍ਹਾਂ ਤਰ੍ਹਾਂ ਦੇ ਪਕਵਾਨ ਵੀ ਬਣਾਏ, ਟਾਈਮ ਤੇ ਚਾਹ ਪਾਣੀ, ਖਾਣਾ, ਨਾਸ਼ਤਾ ਸਭ ਕੁਝ ਦਿੱਤਾ। ਪਰ ਹੌਲੀ ਹੌਲੀ ਹੁਣ ਉਹ ਰੋਜ਼ ਵਾਂਗ ਨਾਰਮਲ ਖਾਣਾ, ਦਾਲ ਚੌਲ, ਰੋਟੀ ਸਬਜ਼ੀ ਹੀ ਬਣਾਉਣ ਲੱਗੀ। ਕੋਈ ਵੀ ਸਪੈਸ਼ਲ ਪਕਵਾਨ ਜਾਂ ਖਾਣਾ ਨਾ ਬਣਾਉਂਦੀ। ਕਦੀ ਕਦੀ ਰਾਤ ਨੂੰ ਤਾਂ ਦਾਲ ਰੋਟੀ ਹੀ ਬਣਾ ਦਿੰਦੀ ਤੇ ਉਹ ਖਾਣਾ ਚੁੱਕ ਕੇ ਵਿਨੋਦ ਦੇ ਅੱਗੇ ਰੱਖ ਦਿੰਦੀ। ਖਾਣਾ ਵੇਖ ਕੇ ਨੀਤੂ ਇੱਕਦਮ ਹੈਰਾਨ ਹੋ ਜਾਂਦੀ। ਇੱਕ ਦਿਨ ਤਾਂ ਜਿਵੇਂ ਹੀ ਕੋਮਲ ਨੇ ਵਿਨੋਦ ਨੂੰ ਖਾਣਾ ਦਿੱਤਾ, ਖਾਣਾ ਵੇਖ ਕੇ ਨੀਤੂ ਬੁਖਲਾ ਗਈ ਤੇ ਗੁੱਸੇ ਨਾਲ ਕੋਮਲ ਨੂੰ ਬੋਲੀ, "ਭਾਬੀ, ਇਹ ਕੀ ਤਰੀਕਾ ਆ? ਕੋਈ ਤਮੀਜ਼ ਨਾਂ ਦੀ ਚੀਜ਼ ਹੈ ਤੇਰੇ ਅੰਦਰ ਜਾਂ ਨਹੀਂ? ਤੇਰੇ ਪੇਕਿਆਂ ਨੇ ਤੈਨੂੰ ਇਹੋ ਅਕਲ ਸਿਖਾਈ ਆ ਕਿ ਜਵਾਈ ਦੀ ਇੱਜ਼ਤ ਕਿਵੇਂ ਕਰਦੇ ਆ? ਦੋ ਤਿੰਨ ਦਿਨ ਤੋਂ ਮੈਂ ਵੇਖ ਰਹੀ ਆ, ਜਿਹੜਾ ਵੀ ਤੈਨੂੰ ਘਾਹ ਫੂਸ ਮਿਲ ਰਿਹਾ ਆ, ਤੁਸੀਂ ਬਣਾ ਕੇ ਵਿਨੋਦ ਦੇ ਅੱਗੇ ਰੱਖ ਦਿੰਦੇ ਹੋ। ਅਹਿਸਾਨ ਕਰ ਰਹੇ ਹੋ ਜਿਵੇਂ ਇਹ ਖਾਣਾ ਜਵਾਈ ਨੂੰ ਦੇ ਕੇ। ਮਹਿਮਾਨ ਆ ਉਹ, ਤੁਹਾਨੂੰ ਅਕਲ ਹੈ ਜਾਂ ਨਹੀਂ?" ਨੀਤੂ ਦੀ ਗੱਲ ਸੁਣ ਕੇ ਕੋਮਲ ਵੀ ਬਿਨਾਂ ਇੱਕ ਪਲ ਗਵਾਏ ਬੋਲ ਪਈ, "ਮਹਿਮਾਨ, ਜਵਾਈ? ਨੀਤੂ, ਮਹਿਮਾਨ ਇੱਕ ਘੰਟੇ ਦਾ ਹੁੰਦਾ ਆ, ਦੋ ਘੰਟੇ ਦਾ ਹੁੰਦਾ ਆ ਜਾਂ ਇੱਕ ਦੋ ਦਿਨ ਦਾ ਹੁੰਦਾ ਆ। ਇੱਕ ਮਹੀਨਾ, ਦੋ ਮਹੀਨੇ ਤੱਕ ਆ ਕੇ ਰਹਿਣ ਵਾਲੇ ਲੋਕ ਨਾ ਤਾਂ ਮਹਿਮਾਨ ਹੁੰਦੇ ਆ ਤੇ ਨਾ ਹੀ ਜਵਾਈ ਹੁੰਦੇ ਆ। ਸੇਵਾ ਪਾਣੀ ਕਿਸੇ ਦੀ ਇੱਕ ਦਿਨ ਕੀਤੀ ਜਾ ਸਕਦੀ ਆ, ਦੋ ਦਿਨ ਕੀਤੀ ਜਾ ਸਕਦੀ ਆ, ਵੱਧ ਤੋਂ ਵੱਧ ਤਿੰਨ ਦਿਨ ਕੀਤੀ ਜਾ ਸਕਦੀ ਆ, ਮਹੀਨਿਆਂ ਤੱਕ ਨਹੀਂ। ਤੇ ਮੇਰੇ ਪਤੀ ਦੀ ਕਮਾਈ ਇੰਨੀ ਹੈ ਨਹੀਂ ਕਿ ਮੈਂ ਬਿਠਾ ਕੇ ਤੇਰੀ ਤੇ ਤੇਰੇ ਪਤੀ ਦੀ ਸੇਵਾ ਕਰਾਂ, ਕਿਉਂਕਿ ਪਾਪਾ ਦੀ ਪੈਨਸ਼ਨ ਮਾਂ ਜੀ ਤੇ ਪਾਪਾ ਜੀ ਦੀਆਂ ਦਵਾਈਆਂ ਵਿੱਚ ਹੀ ਚਲੀ ਜਾਂਦੀ ਆ। ਤਾਂ ਇਸ ਘਰ ਦਾ ਪੂਰਾ ਖਰਚਾ ਮੇਰਾ ਪਤੀ ਇਕੱਲਾ ਹੀ ਚੁੱਕਦਾ ਆ, ਜਿਹਦੇ ਨਾਲ ਮਸਾਂ ਸਾਡੇ ਪਰਿਵਾਰ ਦਾ ਹੀ ਗੁਜ਼ਾਰਾ ਹੁੰਦਾ ਆ। ਉਹ ਬੜੀ ਵੱਡੀ ਗੱਲ ਆ। ਤੁਹਾਡੇ ਤੇ ਤੁਹਾਡੇ ਪਤੀ ਦਾ ਗੁਜ਼ਾਰਾ ਕਰਨਾ ਸਾਡੇ ਵੱਸ ਦੀ ਗੱਲ ਨਹੀਂ ਆ। ਤੇ ਜੇ ਤੁਹਾਨੂੰ ਤਰ੍ਹਾਂ ਤਰ੍ਹਾਂ ਦੇ ਪਕਵਾਨ ਚਾਹੀਦੇ ਆ ਨਾ, ਤਾਂ ਕਹੋ ਆਪਣੇ ਪਤੀ ਨੂੰ ਬਾਹਰ ਨਿਕਲੇ, ਕਮਾ ਕੇ ਲਿਆਵੇ ਤੇ ਮੇਰੇ ਹੱਥ ਤੇ ਧਰੇ। ਫਿਰ ਮੈਂ ਇਹਨਾਂ ਨੂੰ ਬਣਾ ਕੇ ਦਊਂਗੀ ਤਰ੍ਹਾਂ ਤਰ੍ਹਾਂ ਦੇ ਪਕਵਾਨ ਤੇ ਤੁਹਾਨੂੰ ਵੀ ਰੂਮ ਸਰਵਿਸ ਦੇ ਦੂੰਗੀ। ਨਹੀਂ ਤਾਂ ਜੋ ਮਿਲ ਰਿਹਾ ਆ ਨਾ, ਚੁੱਪਚਾਪ ਖਾ ਲਓ ਤੇ ਪਏ ਰਹੋ। ਇਹ ਘਰ ਆ, ਕੋਈ ਹੋਟਲ ਨਹੀਂ ਆ। ਇੱਕਦਮ ਪੂਰੇ ਤਾਵ ਤੇ ਗੁੱਸੇ ਵਿੱਚ ਬੋਲਦੀ ਹੋਈ ਕੋਮਲ ਵਾਪਸ ਰਸੋਈ ਵਿੱਚ ਚਲੀ ਗਈ। ਵਿਨੋਦ ਚੁੱਪਚਾਪ ਕੋਮਲ ਤੇ ਨੀਤੂ ਦੀਆਂ ਗੱਲਾਂ ਸੁਣ ਰਿਹਾ ਸੀ।
ਕੋਮਲ ਦੇ ਜਾਣ ਤੋਂ ਬਾਅਦ ਉਹਨੇ ਨੀਤੂ ਵੱਲ ਵੇਖਿਆ। ਨੀਤੂ ਦੀਆਂ ਅੱਖਾਂ ਵਿੱਚ ਅੱਥਰੂ ਸੀ। ਗੁੱਸੇ ਵਿੱਚ ਉਹ ਲਗਾਤਾਰ ਕੋਮਲ ਨੂੰ ਵੇਖ ਰਹੀ ਸੀ। ਕੋਲ ਹੀ ਬੈਠੇ ਆਪਣੇ ਮਾਂ-ਪਿਓ ਨੂੰ ਵੇਖ ਕੇ ਚਿੱਲਾ ਪਈ, ਮੰਮੀ ਪਾਪਾ, ਤੁਹਾਡੇ ਮੂੰਹ ਵਿੱਚ ਦਹੀਂ ਜੰਮਿਆ ਆ? ਤੁਹਾਡੀ ਬਹੂ ਨੇ ਇੰਨੀ ਬਦਤਮੀਜ਼ੀ ਨਾਲ ਗੱਲ ਕੀਤੀ ਆ ਤੁਹਾਡੇ ਜਵਾਈ ਨਾਲ ਤੇ ਤੁਹਾਡੇ ਜਵਾਈ ਦੀ ਬੇਇੱਜ਼ਤੀ ਕਰਕੇ ਚਲੀ ਗਈ। ਤੁਸੀਂ ਉਹਨੂੰ ਇੱਕ ਸ਼ਬਦ ਵੀ ਨਹੀਂ ਕਿਹਾ। ਹੁਣ ਇਹੋ ਹੀ ਇੱਜ਼ਤ ਰਹਿ ਗਈ ਆ ਮੇਰੀ ਤੇ ਮੇਰੇ ਪਤੀ ਦੀ ਇਸ ਘਰ 'ਚ। ਨੀਤੂ ਲਗਾਤਾਰ ਗੁੱਸੇ ਵਿੱਚ ਬੋਲ ਰਹੀ ਸੀ ਤੇ ਉਹਦੇ ਮੰਮੀ ਪਾਪਾ ਤੇ ਵਿਨੋਦ ਬਸ ਸਾਰੇ ਉਹਨੂੰ ਹੀ ਵੇਖ ਰਹੇ ਸੀ ਕਿ ਉਦੋਂ ਹੀ ਉਹਦੀ ਮਾਂ ਬੋਲ ਪਈ, ਪੁੱਤ ਕੀ ਬੋਲਾਂ ਮੈਂ, ਗਲਤ ਕੀ ਬੋਲਿਆ ਉਹਨੇ? ਸਹੀ ਤਾਂ ਬੋਲ ਰਹੀ ਆ ਕਿ ਇਕੱਲਾ ਕਮਾਉਣ ਵਾਲਾ ਉਹਦਾ ਪਤੀ ਆ। ਤੇਰੇ ਪਾਪਾ ਦੇ ਪੈਸੇ ਤਾਂ ਸਾਡੀਆਂ ਦਵਾਈਆਂ ਤੇ ਲੱਗ ਜਾਂਦੇ ਆ, ਤਾਂ ਜਦੋਂ ਉਹਦਾ ਕ- ਪਤੀ ਕਮਾ ਰਿਹਾ ਆ ਤਾਂ ਉਹ ਤੈਨੂੰ ਤੇ ਤੇਰੇ ਪਤੀ ਨੂੰ ਤੇ ਸਾਨੂੰ ਖਵਾ ਰਹੀ ਆ, ਤਾਂ ਕਹੂਗੀ ਹੀ ਨਾ। ਪਹਿਲਾਂ ਹੀ ਚਾਰ ਜਾਣਿਆਂ ਦਾ ਖਰਚਾ ਆ ਇਸ ਘਰ 'ਚ, ਉੱਤੋਂ ਤੁਸੀਂ। ਕਹਿੰਦੇ ਕਹਿੰਦੇ ਉਹਦੀ ਮਾਂ ਰੁਕ ਗਈ। ਆਪਣੀ ਮਾਂ ਦੀ ਗੱਲ ਸੁਣ ਕੇ ਨੀਤੂ ਹੈਰਾਨੀ ਨਾਲ ਲਗਾਤਾਰ ਅੱਖਾਂ ਫਾੜ-ਫਾੜ ਕੇ ਉਹਨਾਂ ਨੂੰ ਵੇਖ ਰਹੀ ਸੀ, ਜਿਵੇਂ ਉਹਨੂੰ ਵਿਸ਼ਵਾਸ ਹੀ ਨਾ ਹੋ ਰਿਹਾ ਹੋਵੇ ਕਿ ਉਹਦੀ ਮਾਂ ਕਹਿ ਰਹੀ ਆ, ਭਾਬੀ ਤਾਂ ਖੈਰ ਗੈਰ ਆ, ਪਰਾਏ ਘਰ ਤੋਂ ਆਈ ਆ, ਪਰ ਮਾਂ ਤਾਂ ਮੇਰੀ ਮਾਂ ਆ ਨਾ। ਨੀਤੂ ਨੂੰ ਆਪਣੇ ਲਈ ਤਾਂ ਨਹੀਂ, ਪਰ ਆਪਣੇ ਪਤੀ ਲਈ ਬਹੁਤ ਬੁਰਾ ਲੱਗ ਰਿਹਾ ਸੀ। ਇੰਨੀ ਬੇਇੱਜ਼ਤੀ ਸ਼ਾਇਦ ਉਹ ਪੇਕਿਆਂ ਵਿੱਚ ਆਪਣੀ ਤਾਂ ਬਰਦਾਸ਼ਤ ਕਰਕੇ ਬਹਿ ਜਾਂਦੀ, ਪਰ ਵਿਨੋਦ ਦੀ ਬਿਲਕੁਲ ਵੀ ਨਹੀਂ। ਜਦੋਂ ਮਾਂ ਨੇ ਵੀ ਹੱਥ ਖੜੇ ਕਰ ਦਿੱਤੇ ਤਾਂ ਘਰ ਵਿੱਚ ਕਿਸੇ ਦੀ ਹਿੰਮਤ ਨਾ ਹੋਈ ਕੋਮਲ ਨੂੰ ਕੁਝ ਕਹਿਣ ਦੀ। ਤਾਂ ਰੋਂਦੇ ਹੋਏ ਨੀਤੂ ਨੇ ਆਪਣੀ ਮਾਂ ਨੂੰ ਕਿਹਾ, ਠੀਕ ਆ ਮਾਂ, ਤੁਸੀਂ ਰਹੋ ਆਪਣੀ ਬਹੂ ਦੇ ਅਹਿਸਾਨ ਤੇ, ਮੈਂ ਨਹੀਂ ਰਹਿ ਸਕਦੀ। ਇਸ ਤੋਂ ਤਾਂ ਚੰਗਾ ਮੈਂ ਆਪਣੇ ਸਹੁਰੇ ਸੀ, ਉੱਥੇ ਘੱਟੋ ਘੱਟ ਇੱਜ਼ਤ ਦੀ ਰੋਟੀ ਤਾਂ ਮਿਲ ਰਹੀ ਸੀ। ਇੱਕ ਕੰਮ ਹੀ ਸੀ ਨਾ ਘਰ ਦਾ, ਮੈਂ ਕਰ ਲਵਾਂਗੀ। ਬਹੁਤ ਚੰਗਾ ਕੀਤਾ ਮਾਂ, ਤੁਸੀਂ ਅੱਜ ਬਹੁਤ ਚੰਗਾ ਕੀਤਾ। ਅੱਜ ਤੁਸੀਂ ਮੈਨੂੰ ਇਹ ਦੱਸ ਦਿੱਤਾ ਕਿ ਵਿਆਹ ਤੋਂ ਬਾਅਦ ਧੀ ਦੇ ਪੇਕੇ ਉਹਦਾ ਕੋਈ ਹੱਕ ਨਹੀਂ ਹੁੰਦਾ, ਕੋਈ ਅਧਿਕਾਰ ਨਹੀਂ ਹੁੰਦਾ, ਉਹ ਪਰਾਈ ਹੋ ਜਾਂਦੀ ਆ। ਕਹਿੰਦੇ ਹੋਏ ਨੀਤੂ ਤੁਰੰਤ ਵਿਨੋਦ ਦੇ ਕੋਲ ਜਾ ਕੇ ਉਹਦਾ ਹੱਥ ਫੜ ਕੇ ਬੋਲਦੀ ਆ, ਵਿਨੋਦ ਮੈਨੂੰ ਮਾਫ ਕਰ ਦਵੋ, ਸ਼ਾਇਦ ਇਹੋ ਸਭ ਕੁਝ ਵੇਖਣਾ ਬਾਕੀ ਸੀ, ਇਸੇ ਲਈ ਮੈਂ ਹੁਣ ਇੱਥੋਂ ਜਾ ਰਹੀ ਹਾਂ। ਹੁਣ ਜਦੋਂ ਮੈਂ ਸਾਰਾ ਕੁਝ ਵੇਖ ਹੀ ਲਿਆ ਆ ਤਾਂ ਹੁਣ ਮੈਂ ਇੱਥੇ ਮੁੜ ਕੇ ਕਦੀ ਨਹੀਂ ਆਉਂਗੀ। ਚਲੋ ਆਪਾਂ ਆਪਣੇ ਘਰ ਚੱਲਦੇ ਹਾਂ, ਜਿੱਥੇ ਸਾਨੂੰ ਸਕੂਨ ਦੀਆਂ ਦੋ ਰੋਟੀਆਂ ਤਾਂ ਮਿਲਣਗੀਆਂ। ਕਹਿੰਦੇ ਹੋਏ ਨੀਤੂ ਵਿਨੋਦ ਦਾ ਹੱਥ ਫੜ ਕੇ ਆਪਣਾ ਬੈਗ ਲੈ ਕੇ ਚਲੀ ਗਈ। ਨੀਤੂ ਦੇ ਜਾਣ ਤੋਂ ਬਾਅਦ ਉਹਦੀ ਮਾਂ ਬਹੁਤ ਰੋਈ ਉਦਾਸ ਸੀ ਤਾਂ ਕੋਮਲ ਨੇ ਸਮਝਾਇਆ, ਮਾਂ ਜੀ ਤੁਸੀਂ ਗਲਤੀ ਨਾਲ ਵੀ ਆਪਣੀ ਇਹ ਸੱਚਾਈ ਨੀਤੂ ਨੂੰ ਨਾ ਦੱਸਿਓ, ਬੜੀ ਮੁਸ਼ਕਲ ਨਾਲ ਤਾਂ ਉਹਦਾ ਘਰ ਵਸਿਆ ਆ।
ਬੜੀ ਮੁਸ਼ਕਲ ਨਾਲ ਤਾਂ ਉਹ ਖੁਸ਼ੀ-ਖੁਸ਼ੀ ਆਪਣੇ ਸਹੁਰੇ ਗਈ ਆ। ਜੇ ਤੁਸੀਂ ਉਹਨੂੰ ਦੱਸ ਦਿੱਤਾ ਕਿ ਸਾਰਾ ਕੁਝ ਇੱਕ ਡਰਾਮਾ ਸੀ ਤਾਂ ਉਹ ਦੁਬਾਰਾ ਆ ਜਾਊਗੀ। ਇਸ ਲਈ ਉਹਦੀਆਂ ਨਜ਼ਰਾਂ ਵਿੱਚ ਆਪਾਂ ਬੁਰੇ ਹੀ ਬਣੇ ਰਹੀਏ ਤਾਂ ਠੀਕ ਆ। ਵਕਤ ਦੇ ਨਾਲ-ਨਾਲ ਸਭ ਕੁਝ ਠੀਕ ਹੋ ਜਾਊਗਾ ਤੇ ਵੈਸੇ ਵੀ ਵਿਨੋਦ ਨੂੰ ਤਾਂ ਸਾਰੀ ਸੱਚਾਈ ਦਾ ਪਤਾ ਹੀ ਆ ਨਾ। ਇਹ ਸਭ ਕੁਝ ਅਸੀਂ ਉਹਦੇ ਕਹਿਣ ਤੇ ਹੀ ਤਾਂ ਕੀਤਾ ਸੀ, ਤਾਂ ਉਹ ਨੀਤੂ ਨੂੰ ਆਪੇ ਸਮਝਾ ਲੂਗਾ। ਕੋਮਲ ਦੀ ਗੱਲ ਸੁਣ ਕੇ ਉਹਦੀ ਸੱਸ ਨੇ ਥੋੜ੍ਹੀ ਰਾਹਤ ਲਈ। ਫਿਲਹਾਲ ਤਾਂ ਉਹਨੂੰ ਬਸ ਇਹੋ ਖੁਸ਼ੀ ਸੀ ਕਿ ਤਰੀਕਾ ਚਾਹੇ ਜਿਹੋ ਜਿਹਾ ਵੀ ਸੀ, ਸਹੀ ਜਾਂ ਗਲਤ, ਪਰ ਧੀ ਦਾ ਘਰ ਤਾਂ ਵਸ ਗਿਆ। ਇਹੋ ਉਹਨਾਂ ਲਈ ਬਹੁਤ ਵੱਡੀ ਗੱਲ ਸੀ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਕਹਾਣੀ ਤੁਹਾਨੂੰ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।